ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜਿਨ੍ਹਾਂ ਦੀ ਅੱਖ ਅੰਮ੍ਰਿਤ ਵੇਲੇ ਖੁੱਲ ਜਾਂਦੀ ਹੈ, ਸੰਗਰਾਂਦ ਵਾਲੇ ਦਿਹਾੜੇ ਤੇ ਜਾਂ ਫਿਰ ਦੀਵਾਲੀ ਵਾਲੇ ਪਵਿੱਤਰ ਦਿਨ, ਉਹ ਫਿਰ ਬਿਨਾਂ ਨਹਾਤੇ ਮੂੰਹ ਧੋਤੇ ਬਸ ਇਸ ਸ਼ਬਦ ਦਾ ਜਾਪ ਕਰ ਲਓ। ਫਿਰ ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਹੋਵੇਗਾ ਚਮਤਕਾਰ, ਹਰ ਚੀਜ਼ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਭਰੀ ਨਿਗਾਹ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਦਾ ਵਾਸ ਹਮੇਸ਼ਾ ਲਈ ਬਣਿਆ ਰਹੇ, ਤੁਸੀਂ ਹਰ ਕੰਮ ਦੇ ਵਿੱਚ ਤਰੱਕੀ ਕਰੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਹੈ ਜੋ ਆਖਦੇ ਹਨ ਅਸੀਂ ਪਾਠ ਕਰਨ ਦੇ ਲਈ, ਨਾਮ ਜਪਣ ਦੇ ਲਈ ਸਮਾਂ ਹੀ ਨਹੀਂ ਕੱਢ ਪਾਉਂਦੇ, ਕਿਉਂਕਿ ਕਹਿੰਦੇ ਹਨ ਸਾਡੇ ਕੰਮ ਧੰਦੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦੀਆਂ ਹਨ, ਜਿਨ੍ਹਾਂ ਦੇ ਕਾਰਨ ਅਸੀਂ ਪਾਠ ਕਰਨ ਦੇ ਲਈ, ਨਾਮ ਜਪਣ ਦੇ ਲਈ ਸਮਾਂ ਨਹੀਂ ਕੱਢ ਪਾ ਰਹੇ। ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਉਹਨਾਂ ਨੂੰ ਬੜੀ ਪਿਆਰੀ ਗੱਲ ਸਮਝਾਉਂਦੇ ਹਨ ਤੇ ਜੁਗਤੀ ਵੀ ਦੱਸਦੇ ਹਨ। ਮਹਾਂਪੁਰਖ ਜੀ ਆਖਦੇ ਹਨ ਕਿ ਭਾਈ ਜੇਕਰ ਤੁਸੀਂ ਚੌਂਕੜਾ ਮਾਰ ਕੇ ਪਾਠ ਨਹੀਂ ਕਰ ਪਾਉਂਦੇ, ਨਾਮ ਨਹੀਂ ਜਪ ਪਾਉਂਦੇ, ਤੁਸੀਂ ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਇੱਥੋਂ ਤੱਕ ਕਿ ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਵੀ ਇਹ ਚਾਰ ਅੱਖਰਾਂ ਦਾ ਜਾਪ ਕਰ ਲਿਆ ਕਰੋ। ਇਹ ਚਾਰ ਅੱਖਰਾਂ ਦਾ ਜਾਪ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਮਨੁੱਖਾਂ ਦੇ ਉੱਤੇ ਫਿਰ ਬੜੀ ਕਿਰਪਾ ਕਰਦੇ ਹਨ ਜਿਹੜੇ ਮਨੁੱਖ ਇਹ ਚਾਰ ਅੱਖਰਾਂ ਦਾ ਜਾਪ ਕਰਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਕਿ ਆਪਣੇ ਕੰਮ ਧੰਦੇ ਛੱਡ ਕੇ, ਆਪਣੀਆਂ ਜ਼ਿੰਮੇਵਾਰੀਆਂ ਛੱਡ ਕੇ ਭਗਤੀ ਕਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਕੰਮਕਾਰ ਕਰਦਿਆਂ ਹੋਇਆਂ, ਆਪਣੀ ਪਰਿਵਾਰਕ ਸੰਸਾਰਿਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਨਾਮ ਜਪਣਾ ਸਿਖਾਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਭ ਤੋਂ ਪਹਿਲਾਂ ਕਿਰਤ ਕਰਨ ਨੂੰ ਕਿਹਾ ਹੈ, ਕਿਰਤ ਨੂੰ ਮੁੱਖ ਰੱਖਿਆ ਹੈ ਕਿ ਬੰਦਿਆ ਪਹਿਲਾਂ ਕਿਰਤ ਕਰ, ਜੋ ਵੀ ਤੇਰੀਆਂ ਆਪਣੇ ਪ੍ਰਤੀ ਤੇ ਪਰਿਵਾਰ ਦੇ ਪ੍ਰਤੀ, ਆਪਣੇ ਬੱਚਿਆਂ ਦੇ ਪ੍ਰਤੀ ਜ਼ਿੰਮੇਵਾਰੀਆਂ ਹਨ, ਪਹਿਲਾਂ ਤਾਂ ਉਹਨਾਂ ਨੂੰ ਨਿਭਾ, ਤਾਂ ਹੀ ਫਿਰ ਤੇਰਾ ਜਪਿਆ ਹੋਇਆ ਨਾਮ ਪ੍ਰਵਾਨ ਹੋ ਜਾਵੇਗਾ। ਜੇਕਰ ਕੋਈ ਮਨੁੱਖ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਨਾਮ ਜਪਦਾ ਹੈ, ਮਤਲਬ ਕਿ ਸਿਰਫ ਨਾਮ ਹੀ ਜਪਦਾ ਰਹੇ, ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਹਨ ਉਹਨਾਂ ਨੂੰ ਨਾ ਨਿਭਾਵੇ, ਮਤਲਬ ਆਪਣੇ ਪ੍ਰਤੀ, ਆਪਣੇ ਪਰਿਵਾਰ ਦੇ ਪ੍ਰਤੀ ਧਿਆਨ ਨਾ ਦੇਵੇ, ਤਾਂ ਵੀ ਉਹਦਾ ਜਪਿਆ ਹੋਇਆ ਨਾਮ ਪ੍ਰਵਾਨ ਨਹੀਂ ਹੁੰਦਾ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਨਾਮ ਜਪਣਾ ਸਿਖਾਇਆ ਹੈ ਕਿ ਆਪਣੇ ਕੰਮ ਧੰਦੇ ਵੀ ਕਰੋ, ਆਪਣੇ ਕਾਰੋਬਾਰ ਨੂੰ ਵੀ ਵੇਖੋ, ਨਾਲ ਨਾਲ ਨਾਮ ਵੀ ਜਪੋ। ਨਾਮ ਤੋਂ ਬਿਨਾਂ ਮੁਕਤੀ ਨਹੀਂ ਹੈ, ਨਾਮ ਤਾਂ ਜਪਣਾ ਪੈਣਾ ਹੈ। ਸੋ ਇਸ ਕਰਕੇ ਸਾਨੂੰ ਵਾਰ-ਵਾਰ ਇਹੋ ਗੱਲ ਹੀ ਸਮਝਾਈ ਜਾਂਦੀ ਹੈ। ਸਵੇਰੇ ਉੱਠਦਿਆਂ ਸਾਰ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਨਾਮ ਤੋਂ ਕਰੋ, ਭਜਨ ਬੰਦਗੀ ਤੋਂ ਕਰੋ, ਗੁਰੂ ਦੇ ਗਿਆਨ ਤੋਂ ਕਰੋ, ਕਿਉਂਕਿ ਜਦੋਂ ਆਪਾਂ ਸਵੇਰੇ ਉੱਠਦਿਆਂ ਸਾਰ ਨਾਮ ਜਪਦੇ ਹਾਂ, ਸਾਡਾ ਮਨ ਸ਼ਾਂਤ ਹੁੰਦਾ ਹੈ। ਸਾਡੇ ਜਪਣ ਜਾਂ ਨਾ ਜਪਣ ਦੇ ਨਾਲ ਉਹ ਵਾਹਿਗੁਰੂ ਜੀ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਫਰਕ ਪੈਂਦਾ ਤਾਂ ਸਾਨੂੰ। ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ, ਆਪਣੇ ਗੁਰੂ ਦਾ ਗਿਆਨ ਹਾਸਿਲ ਕਰਦੇ ਆ, ਉਹਨਾਂ ਦਾ ਮਨ ਸ਼ਾਂਤ ਰਹਿੰਦਾ ਹੈ, ਉਹਨਾਂ ਦਾ ਮਨ ਦਿਨੋਂ ਦਿਨ ਮਜ਼ਬੂਤ ਹੁੰਦਾ ਹੈ। ਪਰ ਜਿਹੜੇ ਆਪਣੇ ਗੁਰੂ ਦੇ ਗਿਆਨ ਤੋਂ ਦੂਰ ਹੋ ਜਾਂਦੇ ਹਨ, ਉਹਨਾਂ ਦਾ ਮਨ ਹਰ ਵੇਲੇ ਕਾਹਲਾ ਪਿਆ ਰਹਿੰਦਾ ਹੈ। ਮਨ ਕਈ ਤਰ੍ਹਾਂ ਦੇ ਵਿਸ਼ੇ ਵਿਕਾਰਾਂ ਦੇ ਵਿੱਚ ਜਕੜਿਆ ਰਹਿੰਦਾ ਹੈ, ਔਗਣਾਂ ਦੇ ਨਾਲ ਭਰ ਜਾਂਦਾ ਹੈ। ਸੋ ਨਾਮ ਜਪਣਾ ਹੈ ਸਾਡੇ ਲਈ ਬੜਾ ਜ਼ਰੂਰੀ, ਤਾਂ ਜਪਣਾ ਹੀ ਚਾਹੀਦਾ ਹੈ, ਸੌਖੇ ਹੁੰਦੇ ਜਾਵਾਂਗੇ। ਸੋ ਪਹਿਲੀ ਕੋਸ਼ਿਸ਼ ਤਾਂ ਸਾਡੀ ਇਹ ਹੋਵੇਗੀ ਕਿ ਸਵੇਰੇ ਉੱਠਦਿਆਂ ਸਾਰ ਭਾਵੇਂ 5 ਮਿੰਟ ਕੱਢ ਲਓ ਤੇ ਭਾਵੇਂ 10 ਮਿੰਟ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਜ਼ਰੂਰ ਕੱਢੋ। ਭਾਵੇਂ ਤੁਸੀਂ ਸਵੇਰੇ ਉੱਠਦਿਆਂ ਸਾਰ 5-10 ਮਿੰਟ ਗੁਰਮੰਤਰ, ਮੂਲ ਮੰਤਰ ਤੇ ਜਾਂ ਫਿਰ ਇੱਕ ਪਾਠ ਜਪਜੀ ਸਾਹਿਬ ਦਾ ਹੀ ਕਰ ਲਿਆ ਕਰੋ। ਪਰ ਜੇਕਰ ਸਾਧ ਸੰਗਤ ਜੀ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕੋਲ ਬੈਠ ਕੇ ਨਾਮ ਜਪਣ ਦਾ ਬਿਲਕੁਲ ਵੀ ਸਮਾਂ ਨਹੀਂ, ਫਿਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਹਨ ਕਿ ਭਾਈ ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਇੱਥੋਂ ਤੱਕ ਕਿ ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਵੀ ਇੰਨਾ ਕਹਿ ਦਿਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ। ਇਹ ਚਾਰ ਅੱਖਰ ਬੋਲਦੇ ਹੀ ਰਿਹਾ ਕਰੋ, ਕਿਉਂਕਿ ਸਾਧ ਸੰਗਤ ਜੀ ਉਸ ਪਰਮਾਤਮਾ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸੱਚ ਕਰਕੇ ਜਾਣਿਓ, ਹਰ ਵੇਲੇ ਦੇ ਵੀ ਰਹੇ ਹਨ। ਆਪਾਂ ਉਹਨਾਂ ਦੀਆਂ ਦਿੱਤੀਆਂ ਦਾਤਾਂ ਦੀ ਗਿਣਤੀ ਮਿਣਤੀ ਕਰ ਹੀ ਨਹੀਂ ਸਕਦੇ, ਕੋਈ ਅੰਦਾਜ਼ਾ ਨਹੀਂ ਲਗਾ ਸਕਦੇ, ਬਸ ਸਿਰਫ ਇੱਕ ਸ਼ੁਕਰਾਨਾ ਕਰ ਸਕਦੇ ਹਾਂ। ਸੱਚ ਕਰਕੇ ਜਾਣਿਓ ਜੀ, ਜਿੰਨਾ ਹੀ ਆਪਾਂ ਵਾਹਿਗੁਰੂ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਉਹਨਾਂ ਦੀ ਕਿਰਪਾ ਸਾਡੇ ਤੇ ਓਨੀ ਵੱਧਦੀ ਜਾਂਦੀ ਹੈ। ਪੂਰੀ ਫਿਰ ਕੁਦਰਤ, ਪੂਰੀ ਕਾਇਨਾਤ ਉਸ ਮਨੁੱਖ ਤੇ ਮਿਹਰਬਾਨ ਹੁੰਦੀ ਹੈ, ਉਹਦੇ ਕੰਮ ਧੰਦੇ ਆਸਾਨ ਹੋ ਜਾਂਦੇ ਹਨ। ਪਤਾ ਨਹੀਂ ਲੱਗਦਾ ਕਿ ਵਾਹਿਗੁਰੂ ਜੀ ਦੇ ਵੱਲੋਂ ਇੰਨੀ ਕਿਰਪਾ ਹੁੰਦੀ ਹੈ ਉਸ ਮਨੁੱਖ ਦੇ ਅੰਦਰ, ਇੰਨੀ ਪਾਵਰ ਆ ਜਾਂਦੀ ਹੈ ਕਿ ਔਖੇ ਤੋਂ ਔਖੇ ਕੰਮ ਵੀ ਆਸਾਨੀ ਨਾਲ ਫਿਰ ਕਰ ਪਾਉਂਦਾ ਹੈ। ਵਾਹਿਗੁਰੂ ਜੀ ਦੇ ਕੀਤੇ ਹੋਏ ਸ਼ੁਕਰਾਨੇ ਵਿੱਚ ਇੰਨੀ ਤਾਕਤ ਹੈ। ਸ਼ੁਕਰਾਨਾ ਕਰਨ ਵਾਲੇ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਨ।
ਉਹਨਾਂ ਦੇ ਅੰਦਰ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਖਤਮ ਹੋ ਜਾਂਦੀਆਂ ਹਨ। ਸੋ ਜੇਕਰ ਤੁਸੀਂ ਪਾਠ ਕਰਦੇ ਹੋ, ਬੈਠ ਕੇ ਭਜਨ ਬੰਦਗੀ ਨਹੀਂ ਕਰ ਪਾਉਂਦੇ, ਤਾਂ ਤੁਰਦਿਆਂ ਫਿਰਦਿਆਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਸ਼ੁਕਰਾਨਾ ਕਰਨਾ ਵੀ ਵਾਹਿਗੁਰੂ ਜੀ ਦੀ ਯਾਦ ਹੀ ਹੈ ਕਿ ਅਸੀਂ ਆਪਣੇ ਮਨ ਵਿੱਚ ਪਰਮਾਤਮਾ ਨੂੰ ਯਾਦ ਰੱਖਿਆ ਹੈ। ਮਹਾਂਪੁਰਖ ਜੀ ਆਖਦੇ ਹਨ, ਜਿਵੇਂ ਦੁਨਿਆਵੀ ਮਾਪੇ ਆਪਣਾ ਜੋ ਵੀ ਖੱਟਿਆ ਕਮਾਇਆ ਹੁੰਦਾ ਸਭ ਕੁਝ ਬੱਚੇ ਦੇ ਨਾਂ ਲਗਵਾ ਦਿੰਦੇ ਹਨ, ਪਰ ਜੇਕਰ ਉਹੀ ਬੱਚਾ ਅੱਗੇ ਚੱਲ ਕੇ ਆਖੇ ਕਿ ਮੇਰੇ ਮਾਪਿਆਂ ਦੇ ਲਈ ਸਮਾਂ ਹੀ ਨਹੀਂ, ਤਾਂ ਉਹ ਉਹਨਾਂ ਨੂੰ ਚੰਗੀ ਤਰ੍ਹਾਂ ਬੁਲਾਵੇ ਹੀ ਨਾ, ਉਹਨਾਂ ਦੇ ਕੋਲ ਬੈਠੇ ਹੀ ਨਾ, ਇਹ ਕਵੇ ਮੇਰੇ ਕੋਲ ਸਮਾਂ ਨਹੀਂ, ਤਾਂ ਫਿਰ ਮਾਪਿਆਂ ਦੇ ਦਿਲ ਨੂੰ ਕਿੰਨਾ ਦੁੱਖ ਹੁੰਦਾ ਹੈ। ਮਾਪੇ ਕਹਿੰਦੇ ਹਨ, ਅਸੀਂ ਸਾਰਾ ਕੁਝ ਇਹਦੇ ਨਾਂ ਕਰਵਾ ਦਿੱਤਾ, ਆਪਣੇ ਕੋਲ ਕੁਝ ਨਹੀਂ ਰੱਖਿਆ, ਸਭ ਕੁਝ ਆਪਣਾ ਇਹਨਾਂ ਨੂੰ ਦੇ ਦਿੱਤਾ, ਇਹ ਸਾਨੂੰ ਆਪਣਾ ਸਮਾਂ ਨਹੀਂ ਦੇ ਸਕਦਾ, ਇਹ ਸਿਰਫ 2 ਮਿੰਟ ਸਾਡੇ ਕੋਲ ਬਹਿ ਨਹੀਂ ਸਕਦਾ। ਤੇ ਫਿਰ ਮਾਪਿਆਂ ਦਾ ਦਿਲ ਬੜਾ ਦੁਖੀ ਹੁੰਦਾ ਹੈ ਤੇ ਉਹ ਰੋਂਦੇ ਹਨ। ਮਾਪੇ ਕਦੇ ਵੀ ਆਪਣੇ ਬੱਚਿਆਂ ਨੂੰ ਬਦ ਅਸੀਸ ਨਹੀਂ ਦਿੰਦੇ, ਬਦਦੁਆਵਾਂ ਨਹੀਂ ਦਿੰਦੇ, ਪਰ ਜਦੋਂ ਕਿਸੇ ਵੀ ਮਾਪਿਆਂ ਦੇ ਅੰਦਰੋਂ ਰੋਂਦੀਆਂ ਧਾਹਾਂ ਨਿਕਲਦੀਆਂ ਹਨ, ਦਿਲ ਦੁਖੀ ਹੁੰਦਾ ਹੈ, ਫਿਰ ਸਾਡੇ ਤੇ ਕੁਦਰਤ ਤੇ ਇਹ ਕਾਇਨਾਤ ਜਿਹੜੀ ਹੈ ਉਲਟ ਹੋ ਜਾਂਦੀ ਹੈ, ਸਾਡੇ ਖਿਲਾਫ ਹੋ ਜਾਂਦੀ ਹੈ। ਪਰ ਜਿਹੜਾ ਬੱਚਾ ਆਪਣੇ ਮਾਂ-ਪਿਓ ਦੇ ਕਹਿਣੇ ਵਿੱਚ ਚੱਲੇ, ਮਾਂ-ਪਿਓ ਦੇ ਲਈ ਸਮਾਂ ਕੱਢੇ ਤੇ ਉਹਨਾਂ ਦਾ ਹਾਲ ਚਾਲ ਪੁੱਛੇ, ਉਹਨਾਂ ਦੀ ਸੇਵਾ ਕਰੇ, ਉਹਦੇ ਉੱਤੇ ਮਾਪੇ ਖੁਸ਼ ਹੁੰਦੇ ਹਨ, ਉਹਨਾਂ ਦੀਆਂ ਅੰਦਰਾਂ ਠੰਡੀਆਂ ਰਹਿੰਦੀਆਂ ਹਨ। ਫਿਰ ਪੂਰੀ ਕਾਇਨਾਤ, ਪੂਰੀ ਕੁਦਰਤ, ਪਰਮ ਪਿਤਾ ਪਰਮਾਤਮਾ ਜੀ ਵੀ ਸਾਡੇ ਤੇ ਖੁਸ਼ ਹੁੰਦੇ ਹਨ। ਬਸ ਉਸੇ ਤਰ੍ਹਾਂ ਹੀ ਉਹ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਅਸਲ ਮਾਤਾ ਪਿਤਾ ਹਨ। ਉਹਨਾਂ ਨੇ ਵੀ ਸਾਡੇ ਤੋਂ ਕੁਝ ਨਹੀਂ ਲੁਕੋਇਆ। ਅਸੀਂ ਇੱਕ ਚੀਜ਼ ਮੰਗਦੇ ਹਾਂ, ਵਾਹਿਗੁਰੂ ਜੀ 4 ਚੀਜ਼ਾਂ ਦੇ ਕੇ ਨਿਵਾਜਦੇ ਹਨ। ਜੇ ਸਾਡਾ ਕੋਈ ਇੱਕ ਰਸਤਾ ਬੰਦ ਹੋ ਜਾਂਦਾ ਹੈ, ਵਾਹਿਗੁਰੂ ਜੀ ਉਹਦੇ ਬਦਲੇ 10 ਰਸਤੇ ਖੋਲ੍ਹ ਦਿੰਦੇ ਹਨ। ਉਹ ਗੱਲ ਵੱਖਰੀ ਹੈ, ਅਸੀਂ ਉਹ ਖੁੱਲ੍ਹੇ ਹੋਏ ਰਸਤਿਆਂ ਨੂੰ, ਦਰਵਾਜ਼ਿਆਂ ਨੂੰ ਵੇਖ ਨਹੀਂ ਪਾਉਂਦੇ, ਸਿਰਫ ਇੱਕ ਦਰਵਾਜ਼ੇ ਨੂੰ ਬੰਦ ਵੇਖ ਕੇ ਰੋਂਦੇ ਤੇ ਕੁਰਲਾਉਂਦੇ ਹਾਂ। ਪਰ ਵਾਹਿਗੁਰੂ ਜੀ ਨੇ ਸਾਡੇ ਜੀਵਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਮਾਲਕ ਨੇ ਬੜਾ ਕੁਝ ਦਿੱਤਾ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਆਪਾਂ ਗਿਣਤੀ ਮਿਣਤੀ ਨਹੀਂ ਕਰ ਸਕਦੇ, ਸਿਰਫ ਸ਼ੁਕਰਾਨਾ ਹੀ ਕਰ ਸਕਦੇ ਹਾਂ। ਤਾਂ ਫਿਰ ਉੱਠਦਿਆਂ ਬਹਿੰਦਿਆਂ ਕੰਮਕਾਰ ਕਰਦਿਆਂ ਹੋਇਆਂ ਸ਼ੁਕਰਾਨਾ ਕਰੋ, ਵਾਹਿਗੁਰੂ ਜੀ ਦੀ ਕਿਰਪਾ ਹੋਰ ਵੱਧ ਜਾਵੇਗੀ। ਭੈਣਾਂ ਬੀਬੀਆਂ ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਸ਼ੁਕਰਾਨਾ ਕਰਦੀਆਂ ਰਿਹਾ ਕਰਨ। ਜਿਹੜੇ ਵੀਰ ਹਨ, ਭਾਵੇਂ ਦਫ਼ਤਰ 'ਚ ਕੰਮ ਕਰਦੇ ਹੋਣ, ਆਪਣੇ ਖੇਤਾਂ ਵਿੱਚ ਕੰਮ ਕਰਦੇ ਹੋਣ, ਜਿੱਥੇ ਵੀ ਕੋਈ ਕੰਮ ਧੰਦਾ ਕਰਦੇ ਹਨ, ਪਹਿਲਾਂ ਉਸ ਕਿਰਤ ਦੇ ਲਈ ਸ਼ੁਕਰਾਨਾ ਕਰੋ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਮੈਨੂੰ ਇਹ ਕਿਰਤ ਤੇ ਕਾਰੋਬਾਰ ਬਖਸ਼ਿਆ ਹੈ। ਫਿਰ ਉਹ ਕੰਮ ਧੰਦੇ ਨੂੰ ਕਰਨਾ ਸ਼ੁਰੂ ਕਰ ਦਿਓ। ਕਦੇ ਵੀ ਨਾ ਇਹ ਕਹੋ ਸਾਡੇ ਕੰਮ ਧੰਦੇ, ਸਾਡੇ ਜ਼ਿੰਮੇਵਾਰੀਆਂ ਜ਼ਿਆਦਾ ਹਨ, ਅਸੀਂ ਇਸ ਕਰਕੇ ਨਾਮ ਨਹੀਂ ਜਪ ਪਾਉਂਦੇ। ਇਹ ਕੰਮ ਧੰਦੇ, ਕਾਰੋਬਾਰ, ਜ਼ਿੰਮੇਵਾਰੀਆਂ ਸਭ ਕੁਝ ਮਾਲਕ ਨੇ ਦਿੱਤੀਆਂ ਹਨ। ਉਸ ਮਾਲਕ ਦਾ ਸ਼ੁਕਰਾਨਾ ਕਰਕੇ ਉਹਨਾਂ ਦਾ ਧੰਨਵਾਦ ਕਰਨਾ ਹੈ। ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਚਾਹੀਦਾ ਹੈ, ਫਿਰ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਹੈ। ਸੋ ਸਾਧ ਸੰਗਤ ਜੀ, ਅੱਜ ਤੋਂ ਹੀ ਤੁਸੀਂ ਅਜਮਾ ਕੇ ਵੇਖ ਲਓ ਤੇ ਅੱਜ ਤੋਂ ਹੀ ਸੱਚੇ ਪਾਤਸ਼ਾਹ ਦਾ ਮਨੋਂ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਘਰ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ ਦੂਣ ਸਵਾਈਆਂ ਹੋ ਜਾਣਗੀਆਂ। ਤੁਹਾਡੀ ਕੀਤੀ ਹੋਈ ਮਿਹਨਤ ਨੂੰ ਦੁੱਗਣੇ ਰੰਗ ਭਾਗ ਲੱਗ ਜਾਣੇ ਹਨ। ਤੁਸੀਂ ਅੰਦਰੋਂ ਖੇੜੇ ਦੇ ਵਿੱਚ ਆ ਜਾਓਗੇ। ਤੁਹਾਡੇ ਅੰਦਰ ਮਰੂ ਮਰੂ ਦੀ ਆਦਤ ਖਤਮ ਹੋ ਜਾਵੇਗੀ, ਅੰਦਰ ਦੀ ਨਿਰਾਸ਼ਾ ਖਤਮ ਹੋ ਜਾਵੇਗੀ, ਸੰਤੁਸ਼ਟੀ ਮਿਲ ਜਾਵੇਗੀ। ਮਾਲਕ ਦੇ ਸ਼ੁਕਰਾਨੇ ਵਿੱਚ ਬੜੀ ਤਾਕਤ ਹੈ। ਇਹ ਮਾਲਕ ਨੂੰ ਯਾਦ ਕਰਨ ਦਾ ਇੱਕ ਢੰਗ ਤਰੀਕਾ ਹੈ। ਹਰ ਵੇਲੇ ਉਹਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਇਹ ਚਾਰ ਅੱਖਰ ਕਹਿਣੇ ਕੋਈ ਔਖੇ ਨਹੀਂ ਹਨ, ਬਹੁਤ ਸੌਖੇ ਹਨ। ਵਾਹਿਗੁਰੂ ਤੁਹਾਡਾ ਸ਼ੁਕਰ ਹੈ। ਵਾਹਿਗੁਰੂ ਜੀ ਤੁਹਾਡਾ ਰੋਟੀ ਦੇਣ ਲਈ ਸ਼ੁਕਰਾਨਾ, ਪਾਣੀ ਪੀਣ ਵੇਲੇ ਸ਼ੁਕਰਾਨਾ, ਕੱਪੜਾ ਖਰੀਦਣ ਵੇਲੇ ਸ਼ੁਕਰਾਨਾ, ਪਹਿਨਣ ਵੇਲੇ ਸ਼ੁਕਰਾਨਾ। ਕਿਤੇ ਵੀ ਆ ਜਾ ਰਹੇ ਹੋ, ਆਪਣੀ ਮੰਜ਼ਿਲ ਤੇ ਪਹੁੰਚ ਕੇ ਮਾਲਕ ਦਾ ਸ਼ੁਕਰਾਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।